ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਸੁੰਨੀ ਜਿਹੀ ਥਾਂ ਦੇ ਉੱਤੇ ਪੁਲਿਸ ਅਧਿਕਾਰੀਆਂ ਨੂੰ ਪਹੁੰਚੇ ਹੋਏ ਦੇਖ ਰਹੇ ਹੋ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇੱਥੇ amritsar ਪੁਲਿਸ ਤੇ ਲੁਟੇਰਿਆਂ ਦੇ ਵਿਚਕਾਰ ਮੁਕਾਬਲਾ ਹੋਇਆ। ਲੁਟੇਰਿਆਂ ਵੱਲੋਂ ਪੁਲਿਸ ਦੀ ਰਾਈਫਲ ਖੋਹ ਕੇ ਪੁਲਿਸ ਵੱਲ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਆਪਣੀ ਅਸੌਲਟ ਖੋਹ ਕੇ ਉਸ ਨੂੰ ਹੀ ਨੌ ਐਮ ਐਮ ਦੀ ਗੋਲੀ ਮਾਰੀ ਹੈ। ਲੁਟੇਰੇ ਦਾ ਨਾਂ ਸੂਰਜ ਮਾਂਡੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਘਟਨਾ ਵਾਲੀ ਥਾਂ ਤੇ ਪਹੁੰਚੇ ਤੇ ਉੱਥੇ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ।
ਸਿਵਲ ਲਾਈਨ ਪੁਲਿਸ ਸਟੇਸ਼ਨ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ 'ਚ ਈ ਰਿਕਸ਼ਾ ਦੇ ਵਿੱਚ ਫੀਮੇਲ ਵਿਕਟਮਸ ਤੋਂ ਪਰਸ ਖੋਹੇ ਗਏ ਸੀਗੇ। ਜਿਹੜਾ ਸਿਵਲ ਲਾਈਨ ਦਾ ਕੇਸ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਵੱਲੋਂ, ਉੱਥੇ ਪਰਸ ਸਨੈਚਿੰਗ ਹੋਈ। ਉਹ ਇੰਗਲੈਂਡ ਦੀ ਫੈਮਿਲੀ ਸੀ, ਮਦਰ ਐਂਡ ਡਾਟਰ। ਤੇ ਦੂਸਰਾ ਜਿਹੜਾ ਮਜੀਠਾ ਰੋਡ ਦਾ ਕੇਸ ਸੀ, ਉਹਦੇ ਵਿੱਚ ਮੌਰੀਸ਼ੀਅਸ ਦੇ ਫੀਮੇਲ ਵਿਕਟਮ ਸੀਗੇ, ਉਹਨਾਂ ਦਾ ਪਰਸ ਖੋਹਿਆ ਗਿਆ, ਜਿਹਦੇ ਵਿੱਚ ਅਹ, ਉਹਨਾਂ ਦੇ ਪਾਸਪੋਰਟ ਔਰ ਕੁਝ ਆਈਡੀ ਕਾਰਡਸ, ਫੋਨ ਔਰ ਅ, ਜਿਹੜੇ ਫੋਰਨ ਕਰੰਸੀ ਤੇ ਇੰਡੀਅਨ ਕਰੰਸੀ ਸੀ ਤੇ ਹੋਰ ਡਾਕੂਮੈਂਟ ਸੀਗੇ। ਉਹ ਜਿਹੜੀ ਸਿਵਲ ਲਾਈਨ ਦੀ ਵਾਰਦਾਤ, ਉਹ 'ਚ ਇੱਕੋ ਸਿੰਗਲ ਸਨੈਚਰ ਸੀਗਾ ਔਰ ਜਦੋਂ ਰਜਿਸਟ ਕਰ ਰਹੀ ਸੀ, ਉਹਨਾਂ ਦੀ ਡਾਟਰ ਤੇ ਥੋੜੀ ਸੱਟ ਵੀ ਲੱਗੀ ਸੀ। ਐਕਟਿੰਗ ਸਵਿਫਟਲੀ, ਬਹੁਤ ਤੇਜ਼ੀ ਨਾਲ ਕਾਰਵਾਈ ਕੀਤੀ ਸਾਡੇ ਏਸੀਪੀ ਮਨਿੰਦਰ ਸਿੰਘ ਦੀ ਸੁਪਰਵਿਜ਼ਨ ਦੇ ਵਿੱਚ ਸਾਡੇ ਐਸਐਚਓ ਸਿਵਲ ਲਾਈਨ ਗੁਰਪ੍ਰੀਤ ਔਰ ਰਣਜੀਤ, ਐਸਐਚਓ ਮਜੀਠਾ ਰੋਡ ਤੇ ਇੰਸਪੈਕਟਰ ਮੋਲਕਦੀਪ ਦੀਆਂ ਟੀਮਾਂ ਲੱਗੀਆਂ ਔਰ ਅਸੀਂ ਇਹਨੂੰ ਬੰਦੇ ਨੂੰ ਜਿਹੜਾ ਕੇਸ ਦੋਨੋਂ ਟਰੇਸ ਕੀਤੇ। ਬੜਾ ਹਾਰਡਨ ਕ੍ਰਿਮੀਨਲ ਹੈ ਸੂਰਜ ਏਲੀਅਸ ਮੰਡੀ, ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ amritsar ਰੂਰਲ ਦਾ ਰਹਿਣ ਵਾਲਾ ਹੈ। ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਇਹਦੇ ਤੇ ਤੇ ਕਾਫੀ ਨੋਟੋਰੀਅਸ ਕਰੈਕਟਰ ਹੈ। ਇਹਨੂੰ ਫੜ ਕੇ ਜਦੋਂ ਅਹ, ਬਰ- ਇਹਦੀ ਪੁੱਛਗਿੱਛ ਦੇ ਵਿੱਚ ਬਰਾਮਦਗੀ ਵਾਸਤੇ ਇੱਧਰ ਲੈ ਕੇ ਆਏ ਸੀ ਸਦਰ ਦੇ ਏਰੀਏ 'ਚ, ਤੇ ਇਹਨੇ ਇੱਕ ਸਾਡੇ ਮੁਲਾਜ਼ਮ ਦੀ ਜਿਹੜੀ ਅਸੌਲਟ ਖੋਹ ਕੇ ਉਹ ਖੋਹਣ ਦੀ ਕੋਸ਼ਿਸ਼ ਕੀਤੀ ਔਰ ਸ- ਜਿਹੜਾ ਆਈਓ ਜਸਕਰਨ ਸਿੰਘ ਆ ਅਹ, ਇਸ ਕੇਸ ਦਾ ਸਿਵਲ ਲਾਈਨ ਦਾ ਏਐਸਆਈ, ਉਹਨੇ ਬੜੀ ਮੁਸਤੈਦੀ ਨਾਲ ਆਪਣੇ ਸਰਵਿਸ ਰਿਵਾਲਵਰ ਨਾਲ ਇਹਨੂੰ ਨਿਊਟਰਲਾਈਜ਼ ਕੀਤਾ ਔਰ ਜਦੋਂ ਗੋਲੀ ਨੀਚੇ ਚੱਲੀ ਤਾਂ ਇਹਦੇ ਪੈਰ ਦੇ ਵਿੱਚ ਲੱਗੀ। ਸੋ ਇਹਦੇ 'ਚ ਸਾਰੀਆਂ ਬਰਾਮਦਗੀਆਂ ਟੋਟਲ ਕੀਤੀਆਂ ਜਾ ਚੁੱਕੀਆਂ ਔਰ ਦੋਨੋਂ ਜਿਹੜੇ ਵਿਕਟਿਮਸ ਨੇ ਇੰਗਲੈਂਡ ਤੇ ਮੌਰੀਸ਼ੀਅਸ ਵਾਲੇ, ਉਹਨਾਂ ਨਾਲ ਅਸੀਂ ਇਨ ਟੱਚ ਆ, ਸਾਰਾ ਉਹਨਾਂ ਦਾ ਸਮਾਨ ਅਸੀਂ ਮੋੜਾਂਗੇ। ਔਰ ਇਹਦੇ ਨਾਲ ਜਿਹੜਾ ਇੱਕ ਮਜੀਠਾ ਰੋਡ ਦੀ ਵਾਰਦਾਤ ਚ ਗੁਰਕੀਰਤ ਨਾਮ ਦਾ ਲੜਕਾ ਫਿਗਰ ਹੋਇਆ, ਉਹ ਵੀ ਜਲਦੀ ਹੁਣ ਫੜਿਆ ਜਾਏਗਾ।
ਸਰ, ਇਹ ਬੇਸਿਕਲੀ ਮਤਲਬ ਐਨ ਆਰ ਆਈ ਵੈਸੇ ਇੱਕ ਟਾਰਗੇਟ ਹੋ ਗਈ ਕਿ ਮਤਲਬ ਇਹਨੂੰ ਕੋਈ ਇਨਫੋਰਮੇਸ਼ਨ ਸੀ ਕਿ ਐਨ ਆਰ ਆਈ ਨੇ?
ਦੇਖੋ, ਬੇਸਿਕਲੀ ਇਹਨੇ ਤਾਂ ਦੇਖਿਆ ਕਿ ਫੀਮੇਲ ਵਿਕਟਿਮਸ ਨੂੰ ਔਰ ਉਹ ਵੀ ਈ ਰਿਕਸ਼ਾ ਦੇ ਵਿੱਚ, ਈਜ਼ੀ ਆ ਕਿ ਪਰਸ ਵਗੈਰਾ ਦੇ ਵਿੱਚੋਂ ਖੋਹ ਕੇ ਦੋ ਦਾ ਬੰਦਾ ਭੱਜ ਜਾਂਦਾ। ਜਦੋਂ ਨੂੰ ਬੰਦਾ ਰਿਐਕਟ ਕਰਦਾ, ਈ ਰਿਕਸ਼ਾ ਚੋਂ ਬਾਹਰ ਨਿਕਲਦਾ, ਰੌਲਾ ਪਾਉਂਦਾ, ਉਨੀ ਦੇਰ ਨੂੰ ਹੀ ਹੋ ਜਾਂਦਾ।
ਸਰ, ਪਹਿਲੇ ਕਿੰਨੇ ਪਰਚੇ ਦਰਜ ਨੇ ਇਹਦੇ?
ਦੋ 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 ਮੁਕੱਦਮੇ ਦਰਜ ਹੈ ਜੀ ਇਹਦੇ ਤੇ।
ਕਹਿੰਦੇ amritsar ਕਿਰਾਏ ਤੇ ਰਹਿ ਰਿਹਾ ਸੀ ਕਿਸੇ ਜਗ੍ਹਾ ਤੇ।
ਸਰ, ਕਿੰਨੇ ਫਾਇਰਿੰਗ ਕਿੰਨੀ ਹੋਈ ਹੈ?
ਹਾਂਜੀ, ਰਹਿਣ ਵਾਲਾ ਭਿੰਦੀ ਸੈਦਾਂ ਦਾ ਹੈ। ਉਹ ਅਹ, ਅਸੀਂ ਇਹਨੂੰ ਅਰੈਸਟ ਕਰ ਲਿਆ ਜੀ।
ਸਰ, ਕਿੰਨੀ ਫਾਇਰਿੰਗ ਕਿੰਨੀ ਕੀ ਹੋਈ ਹੈ?
ਇੱਕ ਇੱਕ ਫਾਇਰ ਹੋਇਆ ਨੌਂ ਐਮ ਐਮ ਪਿਸਟਲ, ਜਿਹੜਾ ਸਰਵਿਸ ਪਿਸਟਲ ਸੀ। ਜਸਕਰਨ ਸਿੰਘ ਆਈਓ ਪੀਐਸ ਸਿਵਲ ਲਾਈਨ ਏਐਸਆਈ ਹੈ ਸਾਡਾ।
ਸਰ, ਕਹਿੰਦੇ ਨੇ ਅਸੌਲਟ
ਸਰ।
ਸਮਾਨ ਸਾਰਾ ਬਰਾਮਦ ਹੋ ਗਿਆ ਜੋ ਹਾਂ, ਕੋ ਕੀਤੀ ਸੀਗੀ ਜੀ।
ਖੋਹਣ ਦੀ ਕੋਸ਼ਿਸ਼ ਕੀਤੀ।
ਉਸੇ ਰਿਟੈਲੀਏਸ਼ਨ ਚ ਮੈਂ ਤਾਂ ਉਹਨੂੰ ਸ਼ਾਬਾਸ਼ ਦਿੰਨਾ ਕਿ ਜਸਕਰਨ ਨੇ ਬੜਾ ਇਮੀਡੀਏਟ ਰਿਐਕਟ ਕੀਤਾ ਔਰ ਇਹਨੂੰ ਨਿਊਟਰਲਾਈਜ਼ ਕੀਤਾ ਉਸ।
ਤੇ ਸਰ ਰਿਕਵਰੀ ਸਾਰਾ ਸਮਾਨ
ਸਰ, ਇੱਥੇ ਕਰੰਟ ਕੀ ਹੈ? ਬਰਾਮਦ ਕਰ ਲਿਆ ਗਿਆ ਜੀ?
ਸਾਰਾ ਸਮਾਨ ਤੇ ਕਰੰਸੀ ਜਿਹੜੀ ਬਰਾਮਦ ਹੋ ਚੁੱਕੀ ਹੈ।
ਟੋਟਲ ਕਿੰਨਾ ਕੁ ਦੀ ਲੁੱਟ ਸੀਗੀ ਇਹ ਜਿਹੜੀ ਜਿਹੜੀ ਵੀ ਹੈਗੀ ਸੀ ਵਾਰ?
ਦੇਖੋ, ਜਿਹੜੇ ਟੋਟਲ ਆਪਾਂ ਦੇਖੀਏ ਪਰਸ ਦੇ ਵਿੱਚ ਜਿਹੜੇ ਯੂਕੇ ਦਾ ਮਦਰ ਐਂਡ ਡਾਟਰ ਸੀਗੇ ਜੀ, ਉਹਨਾਂ ਦੇ ਪਾਸਪੋਰਟ ਸੀਗੇ, ਆਈਸੀਆਈਸੀ ਤੇ ਏਟੀਐਮ ਕਾਰਡ ਸੀਗੇ, ਆਈਫੋਨ ਸੀ, ਇੱਕ ਬਰਕਲੇ ਬੈਂਕ ਦਾ ਇੰਗਲੈਂਡ ਦਾ ਕਾਰਡ ਸੀ, ਇੱਕ ਰੈਵੋਲੂਟ ਕਾਰਡ ਸੀਗਾ, ਉਹ ਇੰਗਲਿਸ਼ ਅਮਰੀਕਨ ਐਕਸਪ੍ਰੈਸ ਕਾਰਡ ਸੀ, ਉਹਨਾਂ ਦੀਆਂ ਐਨਕਾਂ ਸੀ ਤੇ ਤਿੰਨ ਸੌ ਪਾਉਂਡ ਤੇ ਦੋ ਹਜ਼ਾਰ ਰੁਪਏ ਇੰਡੀਅਨ ਸੀਗਾ। ਜਿਹੜੇ ਮੌਰੀਸ਼ੀਅਸ ਦੇ ਮੈਡਮ ਕੁਰੈਸ਼ੀ ਨੇ, ਉਹਨਾਂ ਦਾ ਵੀ ਸੈਮਸੰਗ ਫੋਨ ਸੀਗਾ ਤੇ ਨੈਸ਼ਨਲ ਆਈਡੀ ਸੀ ਤੇ ਕਰੰਸੀ ਨੋਟ ਸੀ ਛੇ ਸੌ ਯੂਰੋ ਤੇ ਵੀਹ ਹਜ਼ਾਰ ਇੰਡੀਅਨ ਕਰੰਸੀ।
ਸਾਰੇ ਪੈਸੇ ਬਰਾਮਦ ਕਰਤੇ ਗਏ?
ਹਾਂ, ਤਕਰੀਬਨ ਸਾਰੇ ਹੀ ਕੰਪਲੀਟ ਹੋ ਗਈ ਹੈ ਜੀ।
ਅੱਛਾ ਸਰ, ਇੱਥੇ ਕੀ ਕਰਨ ਆਏ ਸੀ ਇੱਥੇ ਮਤਲਬ ਬਰਾਮਦਗੀ?
ਇੱਥੇ ਇਹਨੇ ਸੁੱਟ ਦਿੱਤਾ ਸੀ ਜੀ ਪਰਸ। ਇਹਨੇ ਜਾ ਦੇਖੋ, ਜਿਹੜੇ ਮੁਲਜ਼ਮ ਹੁੰਦੇ ਨੇ ਆਪਣਾ ਹੀ ਸਿਸਟਮ ਬਣਾਉਂਦੇ ਨੇ ਔਰ ਗੁੰਮਰਾਹ ਵੀ ਕਰਦੇ ਕਈ ਵਾਰੀ ਪੁਲਿਸ ਨੂੰ। ਸੋ ਉਸ ਕਰਕੇ ਅਸੀਂ ਰਿਕਵਰੀ ਵਾਸਤੇ ਇੱਥੇ ਆਏ ਸੀਗੇ ਨਾ।
ਸਰ ਪਹਿਲਾਂ
ਸਰ, ਅਕਸਰ ਅਸੀਂ ਵੇਖੀਦਾ ਜਦੋਂ ਪੁਲਿਸ ਮੁਲਾਜ਼ਮ ਕਿਸੇ ਨੂੰ ਲੈ ਕੇ ਜਾਂਦੇ ਨੇ, ਹੱਥ ਘੜੀ ਲੱਗੀ ਹੁੰਦੀ ਹੈ ਜੀ। ਕੀ ਇਹਨੂੰ ਹੱਥ ਘੜੀ ਨਹੀਂ ਲਾ ਕੇ ਲੈ ਕੇ ਆਏ ਸੀ ਜੀ?
ਦੇਖੋ, ਅਜੇ ਫੜ ਕੇ ਲਿਆਂਦਾ ਹੀ ਸੀਗਾ ਤੇ ਪੁਲਿਸ ਨੂੰ ਹੁੰਦਾ ਕਿ ਰਿਕਵਰੀ ਹੋ ਜੇ। ਤੋ ਮੈਂ ਇਹਨੂੰ ਆਪਾਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਮੈਂ, because it is a good action by the police and very alert action. ਅਸੀਂ ਉਹਨੂੰ ਰਿਵਾਰਡ ਵੀ ਕਰਾਂਗੇ।
ਤਾਂ ਸਰ, ਰਿਕਵਰੀ ਵੇਲੇ ਇੱਕ ਵੀਡੀਓ ਵੀ ਤਿਆਰ ਕੀਤੀ ਜਾਂਦੀ ਹੈ ਜੀ ਪੁਲਿਸ ਦੇ ਵੱਲੋਂ।
ਸਰ, ਜਿਹੜਾ ਗੁੱਡ ਐਕਸ਼ਨ ਹੈ, ਇਹਦੇ ਵਿੱਚ ਕੀ ਸਮਝਦੇ ਹੋ ਕਿ ਕਿੰਨੀਆਂ ਕੁ ਹੋਰ ਵਾਰਦਾਤਾਂ ਕੀਤੀਆਂ ਹੋ ਸਕਦੀਆਂ? ਕਿਉਂਕਿ ਜਿਸ ਤਰੀਕੇ ਨਾਲ ਕਿਉਂਕਿ ਕਾਫੀ ਸ਼ਾਤਰ ਹੈ ਤੁਸੀਂ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ।
ਆਪਾਂ ਜੇ ਚੱਲ ਰਹੀ ਹੈ ਜੀ ਇਹਦੇ ਫੋਨ ਫੋਰੈਂਸਿਕ, ਹਾਂ, ਟੈਕਨੀਕਲ ਐਨਾਲਿਸਿਸ ਸਾਰੇ ਇਹਦੇ ਫੋਨ ਵਗੈਰਾ ਦਾ ਹੋ ਰਿਹਾ। We'll do the needful.
ਖੈਰ, ਦੇਖਿਆ ਜਾ ਰਿਹਾ ਤਾਂ ਲਗਾਤਾਰ ਜਿਵੇਂ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਦੂਜੇ ਪਾਸੇ ਪੁਲਿਸ ਵੱਲੋਂ ਮੁਸਤੈਦੀ ਦਿਖਾਈ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।